calgary ਸ਼ਹਿਰ ਦੇ ਵਿੱਚ ਪੰਜਾਬੀ ਗਾਇਕ ਵੀਰ ਦਵਿੰਦਰ ਵਸਦਾ ਹੈ, ਜਿੱਥੇ ਕਿ ਆਪਣਾ ਇੱਕ ਛੋਟਾ ਜਿਹਾ ਕਾਰੋਬਾਰ ਚਲਾਉਂਦਾ ਹੈ ਤੇ ਨਾਲ ਪੰਜਾਬੀ ਗੀਤਾਂ ਲਈ ਵੀ ਉਹ ਪੰਜਾਬੀਆਂ ਦੇ ਵਿੱਚ ਮਸ਼ਹੂਰ ਹੈ। ਸ਼ਨੀਚਰਵਾਰ ਚੌਵੀ ਜਨਵਰੀ ਦੀ ਰਾਤ ਨੂੰ ਲਗਭਗ ਸਾਢੇ ਦਸ ਦੇ ਕਰੀਬ ਉਸ ਦੇ ਘਰ ਤੇ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀਆਂ ਚਲਾਈਆਂ ਜਾਂਦੀਆਂ ਨੇ, ਪੰਜ ਤੋਂ ਸੱਤ ਫਾਇਰ ਕੀਤੇ ਜਾਂਦੇ ਨੇ। ਵੀਰ ਦਵਿੰਦਰ ਜੀ ਨਾਲ ਗੱਲ ਕੀਤੀ, ਉਹਨਾਂ ਨੇ ਦੱਸਿਆ ਕਿ ਕੁਝ ਦਿਨ ਪਹਿਲਾਂ ਉਹਨਾਂ ਤੋਂ ਪੈਸਿਆਂ ਦੀ ਮੰਗ ਕੀਤੀ ਗਈ, ਜੋ ਕੁਝ ਅੱਜ ਕੱਲ੍ਹ ਕੈਨੇਡਾ ਵਿੱਚ ਚੱਲ ਰਿਹਾ ਹੈ, ਐਕਸਟੋਰਸ਼ਨ ਦੇ ਮਾਮਲੇ, ਫਰੌਤੀਆਂ ਦੇ ਮਾਮਲੇ, ਇਹ ਮਸਲਾ ਵੀ ਉੱਧਰ ਹੀ ਜੁੜ ਰਿਹਾ ਹੈ। ਵੀਰ ਦਵਿੰਦਰ ਉਹਨਾਂ ਦੱਸਿਆ ਕਿ ਉਹਨਾਂ ਦੱਸਿਆ ਕਿ ਉਹਨਾਂ ਕੋਲ ਇੰਨੇ ਪੈਸੇ ਨਹੀਂ ਹਨ, ਉਹ ਇਹ ਮੰਗ ਪੂਰੀ ਨਹੀਂ ਕਰ ਸਕਦੇ ਤੇ ਇਹ ਫਿਰ ਉਸ ਦੇ ਜਵਾਬ ਦੇ ਵਿੱਚ ਕਹਿ ਲਓ ਕਿ ਗੋਲੀਆਂ ਚਲਾਈਆਂ ਗਈਆਂ। ਉਸ ਤੋਂ ਬਾਅਦ ਫਿਰ ਉਹਨਾਂ ਨੂੰ ਕਾਲ ਆਉਂਦੀ ਹੈ ਕਿ ਦੇਖ ਲਓ ਕਿ ਅਸੀਂ ਕੀ ਕੀਤਾ ਹੈ। ਇਸ ਤਰ੍ਹਾਂ ਦੀਆਂ ਵਾਰਦਾਤਾਂ calgary ਸ਼ਹਿਰ ਦੇ ਵਿੱਚ, ਸਰੀ ਦੇ ਵਿੱਚ, ਬਰੈਂਪਟਨ ਦੇ ਵਿੱਚ, ਐਡਮਿੰਟਨ ਦੇ ਵਿੱਚ ਹੁਣ ਤਾਂ ਇੰਜ ਕਹਿ ਸਕਦੇ ਹਾਂ ਕਿ ਨਿੱਤ ਵਾਪਰ ਰਹੀਆਂ ਨੇ। ਪਹਿਲਾਂ ਇਹ ਘਟਨਾਵਾਂ ਕਦੇ ਹਫ਼ਤਿਆਂ ਬਾਅਦ ਵਾਪਰਦੀਆਂ ਸੀ, ਮਹੀਨਿਆਂ 'ਚ ਹੁੰਦੀਆਂ ਸੀ ਤੇ ਹੁਣ ਕੋਈ ਦਿਨ ਅਜਿਹਾ ਸ਼ਾਇਦ ਨਹੀਂ ਲੰਘਦਾ ਜਿਸ ਦਿਨ ਕਿਸੇ ਸ਼ਹਿਰ ਵਿੱਚ, ਕੈਨੇਡਾ ਦੇ ਕਿਸੇ ਸ਼ਹਿਰ ਵਿੱਚ ਇਸ ਤਰ੍ਹਾਂ ਗੋਲੀ ਨਾ ਚੱਲਦੀ ਹੋਵੇ। ਪੰਜਾਬੀ ਲੋਕ, ਪੰਜਾਬੀ ਬਿਜ਼ਨਸਮੈਨ ਇਸ ਸਮੇਂ ਆਪਣੇ ਆਪ ਨੂੰ ਬੇਬਸ ਮਹਿਸੂਸ ਕਰ ਰਹੇ ਨੇ ਅਤੇ ਅੱਜ ਅਸੀਂ ਇਸ ਘਟਨਾ ਵਾਲੀ ਸਥਾਨ ਤੇ ਪਹੁੰਚੇ ਹਾਂ ਜਿੱਥੇ ਕਿ ਸ਼ਨੀਚਰਵਾਰ ਰਾਤ ਨੂੰ ਵੀਰ ਦਵਿੰਦਰ, ਜੋ ਕਿ ਪੰਜਾਬੀ ਕਲਾਕਾਰ ਵੀ ਹਨ ਅਤੇ calgary ਸ਼ਹਿਰ ਦੇ ਵਸਨੀਕ ਹਨ, ਉਹਨਾਂ ਦੇ ਘਰ ਦੇ ਉੱਤੇ ਇਹ ਗੋਲੀਆਂ ਚਲਾਈਆਂ ਗਈਆਂ। ਫਰੌਤੀ ਦੀਆਂ, ਐਕਸਟੋਰਸ਼ਨ ਦੀਆਂ ਘਟਨਾਵਾਂ ਬਹੁਤ ਜ਼ਿਆਦਾ ਵੱਧ ਰਹੀਆਂ ਨੇ ਅਤੇ ਲੋਕਾਂ ਵੱਲੋਂ ਇਸ ਸੰਬੰਧੀ ਬਹੁਤ ਸਾਰੀ ਮੰਗ ਵੀ ਕੀਤੀ ਜਾ ਰਹੀ ਹੈ ਸਖਤ ਕਾਨੂੰਨਾਂ ਦੀ, ਪਰ ਹਜੇ ਇਸ ਤਰ੍ਹਾਂ ਲੱਗ ਰਿਹਾ ਹੈ ਕਿ ਸਰਕਾਰਾਂ ਕੋਈ ਬਹੁਤ ਜ਼ਿਆਦਾ ਸੀਰੀਅਸਲੀ ਇਸ ਮਸਲੇ ਨੂੰ ਨਹੀਂ ਲੈ ਰਹੀਆਂ। ਪੁਲਿਸ ਆਉਂਦੀ ਹੈ, ਆਪਣਾ ਕਾਗਜ਼ੀ ਪੱਤਰੀ ਕਾਰਵਾਈ ਕਰਦੀ ਹੈ, ਸ਼ਾਇਦ ਕੁਛ ਨਾ ਕੁਛ ਗ੍ਰਿਫਤਾਰੀਆਂ ਵੀ ਕੀਤੀਆਂ ਜਾਂਦੀਆਂ ਨੇ, ਪਰ ਇਹ ਮਸਲਾ ਜਿਹੜਾ ਹੈ ਠੰਡਾ ਨਹੀਂ ਪੈ ਰਿਹਾ। ਸੋ ਇਸ ਸਮੇਂ ਮੈਂ ਆਪ ਲਈ ਏਅਰਪੋਰਟ ਲੈ ਕੇ ਹਾਜ਼ਰ ਸੀ। calgary ਸ਼ਹਿਰ ਦੇ ਵਿੱਚ ਪੰਜਾਬੀ ਗਾਇਕ ਵੀਰ ਦਵਿੰਦਰ ਵਸਦਾ ਹੈ, ਜਿੱਥੇ ਕਿ ਆਪਣਾ ਇੱਕ ਛੋਟਾ ਜਿਹਾ ਕਾਰੋਬਾਰ ਚਲਾਉਂਦਾ ਹੈ ਤੇ ਨਾਲ ਪੰਜਾਬੀ ਗੀਤਾਂ ਲਈ ਵੀ ਉਹ ਪੰਜਾਬੀਆਂ ਦੇ ਵਿੱਚ ਮਸ਼ਹੂਰ ਹੈ। ਸ਼ਨੀਚਰਵਾਰ ਚੌਵੀ ਜਨਵਰੀ ਦੀ ਰਾਤ ਨੂੰ ਲਗਭਗ ਸਾਢੇ ਦਸ ਦੇ ਕਰੀਬ ਉਸ ਦੇ ਘਰ ਤੇ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀਆਂ ਚਲਾਈਆਂ ਜਾਂਦੀਆਂ ਨੇ, ਪੰਜ ਤੋਂ ਸੱਤ ਫਾਇਰ ਕੀਤੇ ਜਾਂਦੇ ਨੇ। ਵੀਰ ਦਵਿੰਦਰ ਜੀ ਨਾਲ ਗੱਲ ਕੀਤੀ, ਉਹਨਾਂ ਨੇ ਦੱਸਿਆ ਕਿ ਕੁਝ ਦਿਨ ਪਹਿਲਾਂ ਉਹਨਾਂ ਤੋਂ ਪੈਸਿਆਂ ਦੀ ਮੰਗ ਕੀਤੀ ਗਈ, ਜੋ ਕੁਝ ਅੱਜ ਕੱਲ੍ਹ ਕੈਨੇਡਾ ਵਿੱਚ ਚੱਲ ਰਿਹਾ ਹੈ, ਐਕਸਟੋਰਸ਼ਨ ਦੇ ਮਾਮਲੇ, ਫਰੌਤੀਆਂ ਦੇ ਮਾਮਲੇ, ਇਹ ਮਸਲਾ ਵੀ ਉੱਧਰ ਹੀ ਜੁੜ ਰਿਹਾ ਹੈ। ਵੀਰ ਦਵਿੰਦਰ ਉਹਨਾਂ ਦੱਸਿਆ ਕਿ ਉਹਨਾਂ ਦੱਸਿਆ ਕਿ ਉਹਨਾਂ ਕੋਲ ਇੰਨੇ ਪੈਸੇ ਨਹੀਂ ਹਨ, ਉਹ ਇਹ ਮੰਗ ਪੂਰੀ ਨਹੀਂ ਕਰ ਸਕਦੇ ਤੇ ਇਹ ਫਿਰ ਉਸ ਦੇ ਜਵਾਬ ਦੇ ਵਿੱਚ ਕਹਿ ਲਓ ਕਿ ਗੋਲੀਆਂ ਚਲਾਈਆਂ ਗਈਆਂ। ਉਸ ਤੋਂ ਬਾਅਦ ਫਿਰ ਉਹਨਾਂ ਨੂੰ ਕਾਲ ਆਉਂਦੀ ਹੈ ਕਿ ਦੇਖ ਲਓ ਕਿ ਅਸੀਂ ਕੀ ਕੀਤਾ ਹੈ।
ਇਸ ਤਰ੍ਹਾਂ ਦੀਆਂ ਵਾਰਦਾਤਾਂ calgary ਸ਼ਹਿਰ ਦੇ ਵਿੱਚ, ਸਰੀ ਦੇ ਵਿੱਚ, ਬਰੈਂਪਟਨ ਦੇ ਵਿੱਚ, ਐਡਮਿੰਟਨ ਦੇ ਵਿੱਚ ਹੁਣ ਤਾਂ ਇੰਜ ਕਹਿ ਸਕਦੇ ਹਾਂ ਕਿ ਨਿੱਤ ਵਾਪਰ ਰਹੀਆਂ ਨੇ। ਪਹਿਲਾਂ ਇਹ ਘਟਨਾਵਾਂ ਕਦੇ ਹਫ਼ਤਿਆਂ ਬਾਅਦ ਵਾਪਰਦੀਆਂ ਸੀ, ਮਹੀਨਿਆਂ 'ਚ ਹੁੰਦੀਆਂ ਸੀ, ਤੇ ਹੁਣ ਕੋਈ ਦਿਨ ਅਜਿਹਾ ਸ਼ਾਇਦ ਨਹੀਂ ਲੰਘਦਾ ਜਿਸ ਦਿਨ ਕਿਸੇ ਸ਼ਹਿਰ ਵਿੱਚ, ਕੈਨੇਡਾ ਦੇ ਕਿਸੇ ਸ਼ਹਿਰ ਵਿੱਚ ਇਸ ਤਰ੍ਹਾਂ ਗੋਲੀ ਨਾ ਚੱਲਦੀ ਹੋਵੇ। ਪੰਜਾਬੀ ਲੋਕ, ਪੰਜਾਬੀ ਬਿਜ਼ਨਸਮੈਨ ਇਸ ਸਮੇਂ ਆਪਣੇ ਆਪ ਨੂੰ ਬੇਬਸ ਮਹਿਸੂਸ ਕਰ ਰਹੇ ਨੇ ਅਤੇ ਅੱਜ ਅਸੀਂ ਇਸ ਘਟਨਾ ਵਾਲੀ ਸਥਾਨ ਤੇ ਪਹੁੰਚੇ ਹਾਂ ਜਿੱਥੇ ਕਿ ਸ਼ਨੀਚਰਵਾਰ ਰਾਤ ਨੂੰ ਵੀਰ ਦਵਿੰਦਰ, ਜੋ ਕਿ ਪੰਜਾਬੀ ਕਲਾਕਾਰ ਵੀ ਹਨ ਅਤੇ calgary ਸ਼ਹਿਰ ਦੇ ਵਸਨੀਕ ਹਨ, ਉਹਨਾਂ ਦੇ ਘਰ ਦੇ ਉੱਤੇ ਇਹ ਗੋਲੀਆਂ ਚਲਾਈਆਂ ਗਈਆਂ। ਫ/ਰੋਤੀ ਦੀਆਂ, ਐਕਸਟੋਰਸ਼ਨ ਦੀਆਂ ਘਟਨਾਵਾਂ ਬਹੁਤ ਜ਼ਿਆਦਾ ਵੱਧ ਰਹੀਆਂ ਨੇ ਅਤੇ ਲੋਕਾਂ ਵੱਲੋਂ ਇਸ ਸੰਬੰਧੀ ਬਹੁਤ ਸਾਰੀ ਮੰਗ ਵੀ ਕੀਤੀ ਜਾ ਰਹੀ ਹੈ ਸਖਤ ਕਾਨੂੰਨਾਂ ਦੀ, ਪਰ ਹਜੇ ਇਸ ਤਰ੍ਹਾਂ ਲੱਗ ਰਿਹਾ ਹੈ ਕਿ ਸਰਕਾਰਾਂ ਕੋਈ ਬਹੁਤ ਜ਼ਿਆਦਾ ਸੀਰੀਅਸਲੀ ਇਸ ਮਸਲੇ ਨੂੰ ਨਹੀਂ ਲੈ ਰਹੀਆਂ। ਪੁਲਿਸ ਆਉਂਦੀ ਹੈ, ਆਪਣਾ ਕਾਗਜ਼ੀ ਪੱਤਰੀ ਕਾਰਵਾਈ ਕਰਦੀ ਹੈ, ਸ਼ਾਇਦ ਕੁਛ ਨਾ ਕੁਛ ਗ੍ਰਿਫਤਾਰੀਆਂ ਵੀ ਕੀਤੀਆਂ ਜਾਂਦੀਆਂ ਨੇ, ਪਰ ਇਹ ਮਸਲਾ ਜਿਹੜਾ ਹੈ ਠੰਡਾ ਨਹੀਂ ਪੈ ਰਿਹਾ। ਸੋ ਇਸ ਸਮੇਂ ਮੈਂ ਆਪ ਲਈ ਏਅਰਪੋਰਟ ਲੈ ਕੇ ਹਾਜ਼ਰ ਸੀ।